ਕੱਲ੍ਹ ਹਾਇਰ ਸਟੱਡੀ ਕਰਕੇ ਵੀ ਪੜ੍ਹਾਈ ਪੜ੍ਹਾਈਆਂ ਪੜੂਈਆਂ ਕਰਕੇ ਵੀ ਗਾਹਾਂ ਨੌਕਰੀਆਂ ਨਹੀਂ ਮਿਲਦੀਆਂ, ਤੇ ਮੇਰੇ ਬੇਰੁਜ਼ਗਾਰ ਵੀਰ ਕੁਝ ਸਕੀਮਾਂ ਪਾਉਂਦੇ ਨੇ ਉਹਦੇ ਵਾਸਤੇ, ਤੇ ਉਹ ਸਕੀਮਾਂ ਚੋਂ ਇੱਕ ਸਕੀਮ ਤੁਹਾਨੂੰ ਮੈਂ ਹੁਣ ਸੁਣਾ ਰਿਹਾ ਗਾ ਗਾਣੇ ਰਾਹੀਂ, ਸੁਣੋ। ਹੋ ਕਾਗਜ਼ ਬਣਾ ਲੈ ਕਿਤੋਂ ਜਾਲੀ ਸੋਹਣਿਆ, ਵੇ ਸਾਡਾ ਸਕਿਆਂ ਚੋਂ ਲੀਡਰ ਅਕਾਲੀ ਸੋਹਣਿਆ। ਹੋ ਕਾਗਜ਼ ਬਣਾ ਲੈ ਕਿਤੋਂ ਜਾਲੀ ਸੋਹਣਿਆ, ਵੇ ਸਾਡਾ ਸਕਿਆਂ ਚੋਂ ਲੀਡਰ ਅਕਾਲੀ ਸੋਹਣਿਆ। ਹਾਏ ਘੜੀ ਬੈਠੀਆਂ ਸਕੀਮ ਮੈਂ ਤਾਂ ਸਾਰੀ, ਕੁੜੀ ਪੱਟੀ ਬਾਦਲ ਕੇ ਪਿੰਡ ਦੀ, ਹੋ ਪੱਟੀ ਬਾਦਲ ਕੇ ਪਿੰਡ ਦੀ, ਹੋ ਕਹਿੰਦੀ ਜੌਬ ਮੈਂ ਲਵਾ ਦੂੰ ਸਰਕਾਰੀ। ਉਹ ਫਿਕਰ ਨਾ ਕਰੀ ਛੋਟਿਆ, ਉਹ ਫਿਕਰ ਨਾ ਕਰੀ ਸੋਹਣਿਆ, ਵੇ ਸਾਡਾ ਕਰ ਲੂ ਕੀ ਬੇਰੁਜ਼ਗਾਰੀ। ਪੱਟੀ ਬਾਦਲ ਕੇ ਪਿੰਡ ਦੀ, ਹੋ ਕਹਿੰਦੀ ਜੌਬ ਮੈਂ ਲਵਾ ਦੂੰ ਸਰਕਾਰੀ। ਹੁਣ ਅੱਗੇ ਕੰਡੀਸ਼ਨ ਦੱਸਦਾ ਵੀ ਇਹ ਕਿਉਂ ਹੁੰਦਾ। ਸਰਕਾਰੇ ਦਰਬਾਰੇ ਕੋਈ ਨਹੀਂ ਪੁੱਛਦਾ ਨੀ, ਤਾਂ ਹੀ ਚੈੱਕ ਲਾਉਣੇ ਪੈਂਦੇ ਆ। ਭੁੱਖ ਮਰੀ ਪਈ ਨੋਟ ਉੱਤੇ ਥੱਲੇ ਸਭ ਥਾਂ ਚੜਾਉਣੇ ਪੈਂਦੇ ਆ। ਵੇ ਥੋੜੇ ਬਹੁਤੇ ਤੂੰ ਕਰ ਲਈ, ਵੇ ਥੋੜੇ ਬਹੁਤੇ ਤੂੰ ਕਰ ਲਈ, ਇਕੱਠੀ ਹੋਣੀ ਨੀ ਰਕਮ ਮੈਥੋਂ ਸਾਰੀ। ਪੱਟੀ ਬਾਦਲ ਕੇ ਪਿੰਡ ਦੀ, ਹੋ ਪੱਟੀ ਬਾਦਲ ਕੇ ਪਿੰਡ ਦੀ, ਹੋ ਕਹਿੰਦੀ ਜੌਬ ਮੈਂ ਲਵਾ ਦੂੰ ਸਰਕਾਰੀ। ਫਿਕਰ ਨਾ ਕਰੀ ਛੋਟਿਆ, ਵੇ ਸਾਡਾ ਕਰ ਲੂਗੀ ਕੀ ਬੇਰੁਜ਼ਗਾਰੀ। ਝੱਟ ਦੇਣੇ ਆਰਡਰ ਹੋ ਜਾਣੇ, ਸਿਫਾਰਿਸ਼ ਵੀ ਥੰਮ ਵਰਗੀ। ਹੋਈ ਉਮਰਾਂ ਦੀ ਰੋਟੀ ਜਿਉਣ ਜੋਗਿਆ, ਵੇ ਜੇ ਕਿਤੇ ਕੁੰਡੀ ਅੜ ਗਈ। ਵੇ ਉਮਰਾਂ ਦੀ ਰੋਟੀ ਜਿਉਣ ਜੋਗਿਆ, ਵੇ ਜੇ ਕਿਤੇ ਕੁੰਡੀ ਅੜ ਗਈ। ਹੋਈ ਉਤਲੀ ਕਮਾਈ ਖਾਵਾਂਗੇ, ਉਤਲੀ ਕਮਾਈ ਖਾਵਾਂਗੇ, ਵੇ ਖਾਨਾ ਚੱਕ ਦੂੰਗੀ ਖੁਸ਼ਕੀ ਸਾਰੀ। ਪੱਟੀ ਬਾਦਲ ਕੇ ਪਿੰਡ ਦੀ, ਹੋ ਕਹਿੰਦੀ ਜੌਬ ਮੈਂ ਲਵਾ ਦੂੰ ਸਰਕਾਰੀ। ਚੱਕਰ ਨਾ ਮੰਨੀ ਛੋਟਿਆ, ਵੇ ਸਾਡਾ ਕਰ ਲੂ ਕੀ ਬੇਰੁਜ਼ਗਾਰੀ। ਹੁਣ ਅਗਲਾ ਗਾਣਾ ਕੁਛ ਲਾਈਨਸ ਨੇ, ਯਾਨੀ ਕਿ ਕੁੜੀਆਂ ਕਹਿੰਦੀਆਂ ਵੀ ਹਮੇਸ਼ਾ ਮੁੰਡਿਆਂ ਵਾਲੇ ਗਾਣੇ ਜਾਂ ਕੁੜੀਆਂ ਦੀ ਤਵੇ ਲਾਈ ਜਾਂਦੇ ਰਹਿਣਾ, ਕੋਈ ਉਹ ਕੁੜੀਆਂ ਦੇ ਫੇਵਰ ਦਾ ਗਾਣਾ ਗਾਉਣਾ। ਲਾ ਤੇ ਉਲਾਂਭੇ ਚਾ ਜਾਂਦੇ ਨਹੀਂ ਉਹ ਸਾਂਭੇ, ਫੇਰ ਟੀਸੀ ਵਾਲਾ ਸਾਡੀ ਝੋਲੀ ਪਾਤਾ। ਲਾ ਤੇ ਉਲਾਂਭੇ ਚਾ ਜਾਂਦੇ ਨਹੀਂ ਉਹ ਸਾਂਭੇ, ਫੇਰ ਟੀਸੀ ਵਾਲਾ ਚੋ ਸਾਡੀ ਝੋਲੀ ਪਾਤਾ। ਸਾਡੀ ਤੇਰੇ ਨਾਲ ਕਰਾ ਕੇ ਗੱਲਬਾਤ, ਸੱਚੀ ਆਪਣੇ ਸਿਰਾ ਹੀ ਕਰਵਾਤਾ। ਤੇਰੇ ਨਾਲ।